ਨਾ ਤੂੰ ਬਹੁਤ ਗ੍ਰੇਟ ਆ ਔਰ ਪ੍ਰਮਾਤਮਾ ਕਰੇ ਤੇਰੇ ਪੈਸੇ ਵੀ ਲੱਗੇ ਆ, ਹੈਨਾ? ਅਮਰਜੀਤ ਭਾਈ ਦੇ ਪੈਸੇ ਲੱਗੇ ਆ, ਹੈਂ? ਤੇ ਨੰਗੇ ਪੈਰੀ ਹੋ ਜਾ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਸੋ ਇਹ ਫਿਲਮ ਬਹੁਤ ਕਮਾਲ ਦੀ ਬਣੀ ਹੈ। ਕਾਲਾ ਸ਼ਾਹ ਕਾਲਾ ਜਦੋਂ ਭਾਜੀ ਨੇ ਮੈਨੂੰ ਸਾਈਨ ਕੀਤਾ ਸੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਸੀ ਭਾਜੀ ਨਾਲ ਕੰਮ ਕਰਕੇ। ਉਸ ਤੋਂ ਬਾਅਦ ਅਸੀਂ ਝੱਲੇ ਫਿਲਮ ਕੀਤੀ ਸੀ ਪੂਰੇ ਇੰਗਲੈਂਡ 'ਚ, ਕਮਾਲ ਦਾ ਸੀ। ਤੇ ਹੁਣ ਮੈਨੂੰ ਮੌਕਾ ਮਿਲਿਆ ਇਸ ਫਿਲਮ 'ਚ ਕੰਮ ਕਰਨ ਦਾ, Ikk Kudi 'ਚ। ਬਾ ਕਮਾਲ ਸਾਰੇ ਕਲਾਕਾਰਾਂ ਨੇ ਕੰਮ ਕੀਤਾ। ਔਰ ਇਹ ਕੀ ਕਰਦੇ, ਡਰਾਮਾ ਕਰ ਰਹੇ? ਕਦੇ ਬਹਿ ਜਾਂਦੇ ਆ, ਕਦੇ ਉੱਠ ਜਾਂਦੇ ਆ, ਕੀ ਹੈ? ਅੱਛਾ ਚੱਲ ਲੈ ਬਹਿ ਜਾਓ, ਚਲੋ ਹੁਣ ਲੱਗਦੀਆਂ ਲੈ ਮਾਮਾ ਧੀਆਂ ਬਣ ਗਈਆਂ, ਚੱਲ ਠੀਕ ਨਹੀਂ, ਚਲੋ ਕੋਈ ਗੱਲ ਨਹੀਂ, ਇਹਨੇ ਕਰਨੀ ਹੁੰਦੀ ਹੈ।
ਇਹਦੀ ਸਾਰੀ ਸਪੀਚ ਖਰਾਬ ਹੋ ਗਈ ਹੁਣ।
ਸੋ ਮੈਂ ਬੇਨਤੀ ਤੁਹਾਨੂੰ ਇੱਕੋ ਹੀ ਕਰਦਾ, ਸਾਰੇ ਕਲਾਕਾਰਾਂ ਨੇ ਬਾ ਕਮਾਲ ਕੰਮ ਕੀਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ। ਇਹ ਸੱਚੀ ਮਾਤਾ ਨੇ ਕਹਿ ਹੀ ਦਿੱਤਾ ਵੀ ਇਹ ਡਿਫਰੈਂਟ ਫਿਲਮ ਆ ਔਰ ਨਾਲ ਦੀ ਨਾਲ 31 ਅਕਤੂਬਰ ਨੂੰ ਤੁਹਾਨੂੰ ਪਤਾ ਲੱਗ ਜਾਣਾ ਇਹ ਫਿਲਮ ਵਾਕਿਆ ਹੀ ਡਿਫਰੈਂਟ ਹੈ ਜਾਂ ਕਿੱਦਾਂ। ਉਹ ਤੁਹਾਨੂੰ ਤਾਂ ਪਤਾ ਲੱਗਣਾ ਜੇ ਤੁਸੀਂ ਆਪਣੇ ਬੱਚਿਆਂ ਨਾਲ, ਆਪਣੀ ਫੈਮਲੀਆਂ ਨਾਲ ਜਾਓਗੇ ਤੇ 31 ਕਬੂਤਰ, 31 ਕਬੂਤਰ ਨਹੀਂ, 31 ਅਕਤੂਬਰ ਨੂੰ ਜਾਓਗੇ ਤੇ ਜਾ ਕੇ ਗਾਣੇ ਸੁਣੋਗੇ। ਮੈਨੂੰ ਠੰਡ ਲੱਗ ਗਈ, ਨਹੀਂ ਮੈਨੂੰ ਖੰਡ ਲੱਗ ਗਈ, ਉਹੀ ਹੈ ਨਾ ਗਾਣਾ। ਸੋ ਬਹੁਤ ਸਾਰੇ ਗਾਣੇ ਟ੍ਰੇਲਰ 'ਚ ਵਧੀਆ ਦਿਖਾਏ ਆ ਔਰ ਟ੍ਰੈਂਡਿੰਗ 'ਚ ਚੱਲ ਰਹੇ ਆ ਔਰ ਇਹ ਟ੍ਰੇਲਰ ਵੀ ਬਾ ਕਮਾਲ ਜਾਊਗਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਧੰਨਵਾਦ। ਇੱਕ ਵਾਰੀ ਅਮਰਜੀਤ ਭਾਜੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਕੌਸ਼ਲ ਜੀ ਤੁਹਾਡਾ ਵੀ ਧੰਨਵਾਦ, ਮਾਤਾ ਜੀ ਵਾਸਤੇ ਸਾਰਿਆਂ ਦਾ ਧੰਨਵਾਦ। ਸੋ ਬਹੁਤ ਵਧੀਆ ਲੱਗੂਗਾ ਤੁਹਾਨੂੰ 31 ਅਕਤੂਬਰ ਨੂੰ ਜਾ ਕੇ Ikk Kudi. Thank you.
Thank you so much Bhai, thank you so much. Yes, ਉਹਦੇ ਬਾਈ ਕੋਲ ਮਾਈਕ ਹੈਗਾ ਹਨਾ। ਉਹਦੇ ਬਾਈ, ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸਾਰੀ ਟੀਮ ਨਾਲ ਕੰਮ ਕਰਕੇ, ਮੈਨੂੰ ਪਲੀਜ਼ ਦੱਸੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you all for coming. ਚਲੋ ਗੱਲ ਇੱਕ ਮਿੰਟ ਖਤਮ ਹੋ ਜਾਏ ਇਹਨਾਂ ਦੀ, ਕਰ ਲਿਆ ਤੁਹਾਨੂੰ। ਪਹਿਲਾਂ ਤੇ ਅਮਰਜੀਤ ਦਾ thank you ਕਰਨਾ ਚਾਹੂੰਗਾ। ਯੂਜੂਲੀ ਕੀ ਹੁੰਦਾ ਜੀ, ਨਾਨ ਸਿੰਗਰਸ ਨੂੰ ਐਜ਼ ਅ ਲੀਡ ਲੈਣਾ ਬਹੁਤ ਮੁਸ਼ਕਲ ਹੁੰਦਾ ਇਸ ਇੰਡਸਟਰੀ 'ਚ, ਉਹਨਾਂ ਨੇ ਚਾਂਸ ਦਿੱਤਾ। ਸੋ ਭਾਈ thank you so much. Shehnaaz ਦਾ, ਕੌਸ਼ਲ ਬਾਈ ਦਾ ਤੇ ਬਾਕੀ ਆਰਟਿਸਟ ਸਾਰਿਆਂ ਦਾ, ਸਪੈਸ਼ਲੀ ਨਿਰਮਲ ਮੈਮ, ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। ਤੇ ਬਾਕੀ ਆਪਣਾ ਜਸ ਵੀਰਾ, Gurjazz Juss, ਚਹਿਲ ਭਾਜੀ, ਆਪਾਂ ਤਾਂ ਇੱਕੋ ਇਲਾਕੇ ਤੋਂ ਹੈ, ਤਰਨ ਤਾਰਨ, ਦਿਨੇਸ਼ ਭਾਜੀ, ਤੇ ਬਾਕੀ ਸਾਰਿਆਂ ਦਾ ਜੀ ਬਹੁਤ ਬਹੁਤ thank you.
ਨਾ ਤੂੰ ਬਹੁਤ ਗ੍ਰੇਟ ਆ ਔਰ ਪ੍ਰਮਾਤਮਾ ਕਰੇ ਤੇਰੇ ਪੈਸੇ ਵੀ ਲੱਗੇ ਆ, ਹੈਨਾ? ਅਮਰਜੀਤ ਭਾਈ ਦੇ ਪੈਸੇ ਲੱਗੇ ਆ, ਹੈਂ? ਤੇ ਨੰਗੇ ਪੈਰੀ ਹੋ ਜਾ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਸੋ ਇਹ ਫਿਲਮ ਬਹੁਤ ਕਮਾਲ ਦੀ ਬਣੀ ਹੈ। ਕਾਲਾ ਸ਼ਾਹ ਕਾਲਾ ਜਦੋਂ ਭਾਜੀ ਨੇ ਮੈਨੂੰ ਸਾਈਨ ਕੀਤਾ ਸੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਸੀ ਭਾਜੀ ਨਾਲ ਕੰਮ ਕਰਕੇ। ਉਸ ਤੋਂ ਬਾਅਦ ਅਸੀਂ ਝੱਲੇ ਫਿਲਮ ਕੀਤੀ ਸੀ ਪੂਰੇ ਇੰਗਲੈਂਡ 'ਚ, ਕਮਾਲ ਦਾ ਸੀ। ਤੇ ਹੁਣ ਮੈਨੂੰ ਮੌਕਾ ਮਿਲਿਆ ਇਸ ਫਿਲਮ 'ਚ ਕੰਮ ਕਰਨ ਦਾ, Ikk Kudi 'ਚ। ਬਾ ਕਮਾਲ ਸਾਰੇ ਕਲਾਕਾਰਾਂ ਨੇ ਕੰਮ ਕੀਤਾ। ਔਰ ਇਹ ਕੀ ਕਰਦੇ, ਡਰਾਮਾ ਕਰ ਰਹੇ? ਕਦੇ ਬਹਿ ਜਾਂਦੇ ਆ, ਕਦੇ ਉੱਠ ਜਾਂਦੇ ਆ, ਕੀ ਹੈ? ਅੱਛਾ ਚੱਲ ਲੈ ਬਹਿ ਜਾਓ, ਚਲੋ ਹੁਣ ਲੱਗਦੀਆਂ ਲੈ ਮਾਮਾ ਧੀਆਂ ਬਣ ਗਈਆਂ, ਚੱਲ ਠੀਕ ਨਹੀਂ, ਚਲੋ ਕੋਈ ਗੱਲ ਨਹੀਂ, ਇਹਨੇ ਕਰਨੀ ਹੁੰਦੀ ਹੈ।
ਇਹਦੀ ਸਾਰੀ ਸਪੀਚ ਖਰਾਬ ਹੋ ਗਈ ਹੁਣ।
ਸੋ ਮੈਂ ਬੇਨਤੀ ਤੁਹਾਨੂੰ ਇੱਕੋ ਹੀ ਕਰਦਾ, ਸਾਰੇ ਕਲਾਕਾਰਾਂ ਨੇ ਬਾ ਕਮਾਲ ਕੰਮ ਕੀਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ। ਇਹ ਸੱਚੀ ਮਾਤਾ ਨੇ ਕਹਿ ਹੀ ਦਿੱਤਾ ਬਈ ਇਹ ਡਿਫਰੈਂਟ ਫਿਲਮ ਆ ਔਰ ਨਾਲ ਦੀ ਨਾਲ 31 ਅਕਤੂਬਰ ਨੂੰ ਤੁਹਾਨੂੰ ਪਤਾ ਲੱਗ ਜਾਣਾ ਇਹ ਫਿਲਮ ਵਾਕਈ ਡਿਫਰੈਂਟ ਹੈ ਜਾਂ ਕਿੱਦਾਂ। ਉਹ ਤੁਹਾਨੂੰ ਤਾਂ ਪਤਾ ਲੱਗਣਾ ਜੇ ਤੁਸੀਂ ਆਪਣੇ ਬੱਚਿਆਂ ਨਾਲ, ਆਪਣੀ ਫੈਮਲੀਆਂ ਨਾਲ ਜਾਓਗੇ ਤੇ 31 ਕਬੂਤਰ, 31 ਕਬੂਤਰ ਨਹੀਂ, 31 ਅਕਤੂਬਰ ਨੂੰ ਜਾਓਗੇ ਤੇ ਜਾ ਕੇ ਗਾਣੇ ਸੁਣੋਗੇ। ਮੈਨੂੰ ਠੰਡ ਲੱਗ ਗਈ, ਨਹੀਂ ਮੈਨੂੰ ਖੰਡ ਲੱਗ ਗਈ, ਉਹੀ ਹੈ ਨਾ ਗਾਣਾ। ਸੋ ਬਹੁਤ ਸਾਰੇ ਗਾਣੇ ਟ੍ਰੇਲਰ 'ਚ ਵਧੀਆ ਦਿਖਾਏ ਆ ਔਰ ਟ੍ਰੈਂਡਿੰਗ 'ਚ ਚੱਲ ਰਹੇ ਆ ਔਰ ਇਹ ਟ੍ਰੇਲਰ ਵੀ ਬਾ ਕਮਾਲ ਜਾਊਗਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਧੰਨਵਾਦ। ਇੱਕ ਵਾਰੀ ਅਮਰਜੀਤ ਭਾਜੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਕੌਸ਼ਲ ਜੀ ਤੁਹਾਡਾ ਵੀ ਧੰਨਵਾਦ, ਮਾਤਾ ਜੀ ਵਾਸਤੇ ਸਾਰਿਆਂ ਦਾ ਧੰਨਵਾਦ। ਸੋ ਬਹੁਤ ਵਧੀਆ ਲੱਗੂਗਾ ਤੁਹਾਨੂੰ 31 ਅਕਤੂਬਰ ਨੂੰ ਜਾ ਕੇ Ikk Kudi. Thank you.
Thank you so much Bhai, thank you so much. Yes, Uday ਬਾਈ ਕੋਲ ਮਾਈਕ ਹੈਗਾ, ਹੈ ਨਾ? ਉਦੇ ਬਾਈ, ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸਾਰੀ ਟੀਮ ਨਾਲ ਕੰਮ ਕਰਕੇ? ਮੈਨੂੰ ਪਲੀਜ਼ ਦੱਸੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you all for coming.
ਚਿੰਤਾ ਨਾ, ਰੌਣਕਾਂ ਲੱਗਣਗੀਆਂ ਪੂਰੀਆਂ।
ਚਲੋ ਗੱਲ ਇੱਕ ਮਿੰਟ ਖਤਮ ਹੋ ਜਾਏ ਇਹਨਾਂ ਦੀ ਕਰ ਲਈ ਤੁਹਾਨੂੰ। ਪਹਿਲਾਂ ਤੇ ਅਮਰਜੀਤ ਦਾ thank you ਕਰਨਾ ਚਾਹੂੰਗਾ। ਯੂਜੂਲੀ ਕੀ ਹੁੰਦਾ ਜੀ, ਨਾਨ ਸਿੰਗਰਸ ਨੂੰ ਐਜ਼ ਅ ਲੀਡ ਲੈਣਾ ਬਹੁਤ ਮੁਸ਼ਕਲ ਹੁੰਦਾ ਇਸ ਇੰਡਸਟਰੀ 'ਚ, ਉਹਨਾਂ ਨੇ ਚਾਂਸ ਦਿੱਤਾ। ਸੋ ਭਾਈ thank you so much. Shehnaaz ਦਾ, ਕੌਸ਼ਲ ਬਾਈ ਦਾ ਤੇ ਬਾਕੀ ਆਰਟਿਸਟ ਸਾਰਿਆਂ ਦਾ, ਸਪੈਸ਼ਲੀ ਨਿਰਮਲ ਮੈਮ, ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। ਤੇ ਬਾਕੀ ਆਪਣਾ ਜਸ ਵੀਰਾ, Gurjazz Juss ਚਹਿਲ ਭਾਜੀ, ਆਪਾਂ ਤਾਂ ਇੱਕੋ ਇਲਾਕੇ ਤੋਂ ਹੈ, ਤਰਨ ਤਾਰਨ, ਦਿਨੇਸ਼ ਭਾਜੀ ਤੇ ਬਾਕੀ ਸਾਰਿਆਂ ਦਾ ਜੀ ਬਹੁਤ ਬਹੁਤ thank you.